ਕੋਰ ਕਮੇਟੀ ਦੀ ਬੈਠਕ ਦੇ ਵਿੱਚ ਪੰਜਾਬ ਪ੍ਰਧਾਨ Sunil Jakhar ਹੋਰੀ ਪਹੁੰਚੇ ਹੈ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜਾਖੜ ਸਾਹਿਬ, ਅੱਜ ਗੱਠਜੋੜ ਦਾ ਵੀ ਐਲਾਨ ਹੋ ਗਿਆ, ਤੁਸੀਂ ਇਕੱਲੇ ਲੜੋਗੇ, ਤਾਂ ਕੀ ਸਟ੍ਰੈਟਜੀ ਬਣਾਈ ਜਾਣੀ ਹੈ ਅੱਜ?
ਨਮਸਕਾਰ ਜੀ, ਨਮਸਕਾਰ ਸਰ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਾਖੜ ਸਾਹਿਬ, ਕੀ ਸਟ੍ਰੈਟਜੀ ਬਣਾਈ ਜਾਣੀ ਹੈ ਅੱਜ?
ਦੇਖੋ, ਪਹਿਲਾਂ ਗੱਲ ਕਰਨ ਤਾਂ ਦਿਓ ਨਾ ਜੀ, ਫਿਰ ਕਰਦੇ ਹਾਂ ਸਭ, ਬਾਅਦ ਚ ਕਰਦੇ ਹਾਂ।
ਮੀਟਿੰਗ ਦੇ ਵਿੱਚ ਕੀ ਕੁਝ ਨਿਕਲਦਾ ਹੈ, ਸਟ੍ਰੈਟਜੀ ਕਿਹੜੀ ਕਿਹੜੀ ਬਣਾਈ ਜਾਂਦੀ, ਕਿਉਂਕਿ ਅਕਾਲੀ ਦਲ ਵੱਲੋਂ ਵੀ ਗੱਠਜੋੜ ਜਿਹੜਾ ਹੈਗਾ ਉਹ ਕਿਹਾ ਗਿਆ ਔਰ ਦੂਸਰੇ ਪਾਸੇ BJP ਵੱਲੋਂ ਵੀ ਕਿਹਾ ਗਿਆ ਕਿ ਗੱਠਜੋੜ ਜਿਹੜਾ ਉਹ ਹੁਣ ਨਹੀਂ ਹੋਵੇਗਾ ਔਰ ਕੱਲੀਆਂ 13 ਸੀਟਾਂ ਦੇ ਉੱਤੇ ਇਲੈਕਸ਼ਨ ਜਿਹੜੀ ਉਹ BJP ਲੜੇਗੀ। ਔਰ ਅੱਜ ਕੋਰ ਕਮੇਟੀ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਕਿਉਂਕਿ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਵੀ ਪਹੁੰਚ ਚੁੱਕੇ ਨੇ, ਬਾਕੀ ਜਿਹੜੇ ਆਗੂ ਨੇ ਫਿਰ ਚਾਹੇ ਉਹ ਵੱਖ-ਵੱਖ ਜ਼ਿਲ੍ਹਿਆਂ ਤੋਂ ਹੋਣ, ਉਹ ਪੰਜਾਬ ਭਰ ਦੀ ਜਿਹੜੀ ਲੀਡਰਸ਼ਿਪ ਹੈ ਉਹ ਪਹੁੰਚ ਰਹੀ ਹੈ। ਤੇ ਇਸ ਦੇ ਵਿੱਚ ਮੀਟਿੰਗ ਤੋਂ ਬਾਅਦ ਹੁਣ ਕੀ ਕੁਝ ਨਿਕਲ ਕੇ ਆਉਂਦਾ, ਸਟ੍ਰੈਟਜੀ ਕਿਹੜੀ ਬਣਾਈ ਜਾਂਦੀ ਹੈ ਇਲੈਕਸ਼ਨਸ ਲੜਨ ਦੇ ਲਈ, ਕਿਸ ਤਰੀਕੇ ਦੇ ਪ੍ਰਬੰਧ ਕੀਤੇ ਜਾਂਦੇ ਨੇ, ਇਹ ਸਮੇਂ ਦੇ ਅਨੁਸਾਰ ਪ੍ਰੈਸ ਕਾਨਫਰੰਸ ਤੋਂ ਬਾਅਦ ਕੀਤਾ ਜਾਵੇਗਾ। ਕੋਰ ਕਮੇਟੀ ਦੀ ਬੈਠਕ ਦੇ ਵਿੱਚ ਪੰਜਾਬ ਪ੍ਰਧਾਨ Sunil Jakhar ਹੋਰੀ ਪਹੁੰਚੇ ਹੈ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜਾਖੜ ਸਾਹਿਬ, ਅੱਜ ਗੱਠਜੋੜ ਦਾ ਵੀ ਐਲਾਨ ਹੋ ਗਿਆ, ਤੁਸੀਂ ਇਕੱਲੇ ਲੜੋਗੇ, ਤਾਂ ਕੀ ਸਟ੍ਰੈਟਜੀ ਬਣਾਈ ਜਾਣੀ ਹੈ ਅੱਜ?
ਨਮਸਕਾਰ ਜੀ, ਨਮਸਕਾਰ ਸਰ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਦੇਖੋ, ਪਹਿਲਾਂ ਗੱਲ ਕਰਨ ਤਾਂ ਦਿਓ ਨਾ ਜੀ, ਫਿਰ ਕਰਦੇ ਹਾਂ ਸਭ, ਬਾਅਦ ਚ ਕਰਦੇ ਹਾਂ।
ਮੀਟਿੰਗ ਦੇ ਵਿੱਚ ਕੀ ਕੁਝ ਨਿਕਲਦਾ ਹੈ, ਸਟ੍ਰੈਟਜੀ ਕਿਹੜੀ ਕਿਹੜੀ ਬਣਾਈ ਜਾਂਦੀ, ਕਿਉਂਕਿ ਅਕਾਲੀ ਦਲ ਵੱਲੋਂ ਵੀ ਗੱਠਜੋੜ ਜਿਹੜਾ ਹੈਗਾ ਉਹ ਕਿਹਾ ਗਿਆ ਔਰ ਦੂਸਰੇ ਪਾਸੇ BJP ਵੱਲੋਂ ਵੀ ਕਿਹਾ ਗਿਆ ਕਿ ਗੱਠਜੋੜ ਜਿਹੜਾ ਉਹ ਹੁਣ ਨਹੀਂ ਹੋਵੇਗਾ ਔਰ ਕੱਲੀਆਂ 13 ਸੀਟਾਂ ਦੇ ਉੱਤੇ ਇਲੈਕਸ਼ਨ ਜਿਹੜੀ ਉਹ BJP ਲੜੇਗੀ। ਔਰ ਅੱਜ ਕੋਰ ਕਮੇਟੀ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਕਿਉਂਕਿ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਵੀ ਪਹੁੰਚ ਚੁੱਕੇ ਨੇ, ਬਾਕੀ ਜਿਹੜੇ ਆਗੂ ਨੇ ਫਿਰ ਚਾਹੇ ਉਹ ਵੱਖ-ਵੱਖ ਜ਼ਿਲ੍ਹਿਆਂ ਤੋਂ ਹੋਣ, ਉਹ ਪੰਜਾਬ ਭਰ ਦੀ ਜਿਹੜੀ ਲੀਡਰਸ਼ਿਪ ਹੈ ਉਹ ਪਹੁੰਚ ਰਹੀ ਹੈ। ਤੇ ਇਸ ਦੇ ਵਿੱਚ ਮੀਟਿੰਗ ਤੋਂ ਬਾਅਦ ਹੁਣ ਕੀ ਕੁਝ ਨਿਕਲ ਕੇ ਆਉਂਦਾ, ਸਟ੍ਰੈਟਜੀ ਕਿਹੜੀ ਬਣਾਈ ਜਾਂਦੀ ਹੈ ਇਲੈਕਸ਼ਨਸ ਲੜਨ ਦੇ ਲਈ, ਕਿਸ ਤਰੀਕੇ ਦੇ ਪ੍ਰਬੰਧ ਕੀਤੇ ਜਾਂਦੇ ਨੇ, ਇਹ ਸਮੇਂ ਦੇ ਅਨੁਸਾਰ ਪ੍ਰੈਸ ਕਾਨਫਰੰਸ ਤੋਂ ਬਾਅਦ ਕੀਤਾ ਜਾਵੇਗਾ। ਕੋਰ ਕਮੇਟੀ ਦੀ ਬੈਠਕ ਦੇ ਵਿੱਚ ਪੰਜਾਬ ਪ੍ਰਧਾਨ Sunil Jakhar ਹੋਰੀ ਪਹੁੰਚੇ ਹੈ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜਾਖੜ ਸਾਹਿਬ, ਅੱਜ ਗੱਠਜੋੜ ਦਾ ਵੀ ਐਲਾਨ ਹੋ ਗਿਆ, ਤੁਸੀਂ ਇਕੱਲੇ ਲੜੋਗੇ, ਤਾਂ ਕੀ ਸਟ੍ਰੈਟਜੀ ਬਣਾਈ ਜਾਣੀ ਹੈ ਅੱਜ?
ਨਮਸਕਾਰ ਜੀ, ਨਮਸਕਾਰ ਸਰ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਦੇਖੋ, ਪਹਿਲਾਂ ਗੱਲ ਕਰਨ ਤਾਂ ਦਿਓ ਨਾ ਜੀ, ਫਿਰ ਕਰਦੇ ਹਾਂ ਸਭ, ਬਾਅਦ ਚ ਕਰਦੇ ਹਾਂ।
ਮੀਟਿੰਗ ਦੇ ਵਿੱਚ ਕੀ ਕੁਝ ਨਿਕਲਦਾ ਹੈ, ਸਟ੍ਰੈਟਜੀ ਕਿਹੜੀ ਕਿਹੜੀ ਬਣਾਈ ਜਾਂਦੀ, ਕਿਉਂਕਿ ਅਕਾਲੀ ਦਲ ਵੱਲੋਂ ਵੀ ਗੱਠਜੋੜ ਜਿਹੜਾ ਹੈਗਾ ਉਹ ਕਿਹਾ ਗਿਆ ਔਰ ਦੂਸਰੇ ਪਾਸੇ BJP ਵੱਲੋਂ ਵੀ ਕਿਹਾ ਗਿਆ ਕਿ ਗੱਠਜੋੜ ਜਿਹੜਾ ਉਹ ਹੁਣ ਨਹੀਂ ਹੋਵੇਗਾ ਔਰ ਕੱਲੀਆਂ 13 ਸੀਟਾਂ ਦੇ ਉੱਤੇ ਇਲੈਕਸ਼ਨ ਜਿਹੜੀ ਉਹ BJP ਲੜੇਗੀ। ਔਰ ਅੱਜ ਕੋਰ ਕਮੇਟੀ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਕਿਉਂਕਿ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਵੀ ਪਹੁੰਚ ਚੁੱਕੇ ਨੇ, ਬਾਕੀ ਜਿਹੜੇ ਆਗੂ ਨੇ ਫਿਰ ਚਾਹੇ ਉਹ ਵੱਖ-ਵੱਖ ਜ਼ਿਲ੍ਹਿਆਂ ਤੋਂ ਹੋਣ, ਉਹ ਪੰਜਾਬ ਭਰ ਦੀ ਜਿਹੜੀ ਲੀਡਰਸ਼ਿਪ ਹੈ ਉਹ ਪਹੁੰਚ ਰਹੀ ਹੈ। ਤੇ ਇਸ ਦੇ ਵਿੱਚ ਮੀਟਿੰਗ ਤੋਂ ਬਾਅਦ ਹੁਣ ਕੀ ਕੁਝ ਨਿਕਲ ਕੇ ਆਉਂਦਾ, ਸਟ੍ਰੈਟਜੀ ਕਿਹੜੀ ਬਣਾਈ ਜਾਂਦੀ ਹੈ ਇਲੈਕਸ਼ਨਸ ਲੜਨ ਦੇ ਲਈ, ਕਿਸ ਤਰੀਕੇ ਦੇ ਪ੍ਰਬੰਧ ਕੀਤੇ ਜਾਂਦੇ ਨੇ, ਇਹ ਸਮੇਂ ਦੇ ਅਨੁਸਾਰ ਪ੍ਰੈਸ ਕਾਨਫਰੰਸ ਤੋਂ ਬਾਅਦ ਕੀਤਾ ਜਾਵੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।